ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਮਸਲਾ ਫੇਰ ਕੇਬਲ ਚੋਰੀਆਂ ਦਾ ਆਇਆਗਾ ਰਾਤ ਪਿੰਡ ਘਨੌਰੀ ਕਲਾਂ ਤੋਂ ਹੀ। ਆ ਸਾਡੇ ਨਾਲ ਕਿਸਾਨ ਵੀਰ ਖੜੇ ਨੇਗੇ। ਪਰਸੋਂ ਵੀ ਇੱਕ ਤੁਸੀਂ ਵਾਰਦਾਤ ਸਾਹਮਣੇ ਦੇਖੀ ਆ ਵੀਡੀਓ ਦੇ ਵਿੱਚ, ਇੱਕ ਰਾਤ ਹੀ ਲੰਘੀ, ਅੱਜ ਫੇਰ ਉਹੀ ਕੰਮ ਹੋ ਗਿਆ। ਆ ਸਾਡੇ ਕਿਸਾਨ ਦੋਸਤ ਖੜੇ ਨੇ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਆ। ਦੱਸੋ ਬਾਈ ਜੀ, ਕੀ ਮਸਲਾ ਗਾ?
ਇਹ ਬਾਈ ਜੀ ਰਾਤ ਸਾਡੇ ਘੱਟ ਤੋਂ ਘੱਟ ਪੰਦਰਾਂ ਵੀਹ ਮੋਟਰਾਂ ਦੀਆਂ ਕੇਬਲਾਂ ਲਾਹ ਕੇ ਲੈ ਗਏ, ਨਾਲ ਤਾਂ ਨਾਲੇ ਜਿੰਦੇ ਭੰਨ ਕੇ ਨਮਾਰੀਆਂ 'ਚ ਜਿਹੜਾ ਵੀ ਪੰਪਾਂ ਦੇ ਵਿੱਚ ਸਿਲੰਡਰ ਹੁੰਦੇ ਨੇ ਉਹ ਲੈ ਗਏ ਚੋਰੀ ਕਰਕੇ।
ਠੀਕ ਆ ਜੀ। ਠੀਕ ਆ ਜੀ।
ਹੋਰ ਮਾੜਾ ਮੋਟਾ ਨਿੱਕਾ ਮੋਟਾ ਸੰਦ ਸੰਦੇੜਾ ਪਿਆ ਹੁੰਦਾ ਉਹ ਵੀ ਲੈ ਗਏ ਚੱਕ ਕੇ।
ਠੀਕ ਆ ਜੀ।
ਤੇ ਇੱਕ ਬੰਦੇ ਦੀ ਮੱਕੀ ਦੇ ਗੱਟੇ ਕੱਢੇ ਪਏ ਤੇਗੇ, ਮੱਕੀ ਕੱਢ ਕੇ ਰੱਖੀ ਵੀ ਦੀ ਗੱਟਿਆਂ 'ਚ, ਉਹ ਗੱਟਿਆਂ 'ਚੋਂ ਮੱਕੀ ਵੀ ਦੋ ਗੱਟੇ ਲੈ ਗਏ, ਮੱਕੀ ਦੇ ਵੀ ਕੱਟ ਚੱਕ ਕੇ।
ਕੋਠੇ ਦੇ ਵਿੱਚੋਂ ਮੱਕੀ ਚੱਕ ਕੇ ਲੈ ਗਏ?
ਮੱਕੀ ਵੀ ਲੈ ਗਏ ਜਾ ਕੇ ਕੋਠੇ 'ਚੋਂ।
ਠੀਕ।
ਹੁਣ ਜ਼ਿਮੀਂਦਾਰ ਜਾਵੇ ਤਾਂ ਕਿੱਧਰ ਨੂੰ ਜਾਵੇ? ਇਹ ਤਾਂ ਜ਼ਿਮੀਂਦਾਰ ਦੀ ਫਸਲ, ਨਾ ਤਾਂ ਜ਼ਿਮੀਂਦਾਰ ਖੇਤ 'ਚ ਰਹਿ ਸਕਦਾ।
ਹਾਂਜੀ।
ਊਂ ਵੀ ਫਸਲ ਤੇ ਗਵਰਨਮੈਂਟ ਨਹੀਂ ਕੋਈ ਸਾਡੇ ਤੇ ਉਹ ਕਰ ਰਹੀ। ਇਹਨੂੰ ਹੁਣ ਅਸੀਂ ਕੋਈ ਵੀ ਉਹ ਹੱਲ ਹੋ ਨਹੀਂ ਰਿਹਾ। ਕਿਰਪਾ ਕਰਕੇ ਅਸੀਂ ਇਹੀ ਚਾਹੁੰਦੇ ਆ, ਸਾਰਾ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਹੀ ਹੈ ਜੋ ਕਿ ਪੁਰਾਣੇ ਚੋਰ ਨੇ ਘਨੌਰੀ ਦੇ ਵਿੱਚ, ਇਹ ਇੱਕ ਅੱਧੀ ਵਾਰ ਨਹੀਂ ਚੱਲ ਲਈਆਂ ਹੈਗੀਆਂ, ਇਹ ਕਈ ਵਾਰ ਲੈ ਚੁੱਕੀਆਂ ਨੇ ਸਾਡੇ ਕੇਬਲਾਂ। ਅੱਜ ਸਾਡਾ ਘੱਟ ਤੋਂ ਘੱਟ ਡੇਢ ਲੱਖ ਰੁਪਏ ਦਾ ਨੁਕਸਾਨ ਕਰ ਗਏ। ਲਵੇ ਟੋਟੇ ਸਿਰਫ ਥੋੜੇ ਥੋੜੇ ਟੋਟੇ ਛੱਡੇ ਨੇ, ਨਹੀਂ ਅਸੀਂ ਹੁਣ ਗੇੜੀਆਂ ਲੈ ਕੇ ਪੰਦਰਾਂ ਵੀਹ ਬੰਦਿਆਂ ਨੂੰ ਸਾਨੂੰ ਗੇੜੀਆਂ ਲੈ ਕੇ ਆਉਣੀਆਂ ਪੈਣਗੀਆਂ। ਦੇਖੋ ਜੇ ਤਾਰਾਂ ਤੇ ਖਰਚਾ ਡਬਲ ਕਰਨਾ ਪਏਗਾ ਸਾਨੂੰ, ਅਸੀਂ ਬਹੁਤ ਔਖੇ ਹੋਏ ਪਏ ਆਂ। ਇਹਨਾਂ ਦਾ ਚੋਰਾਂ ਦਾ ਹੱਲ ਭਗਵੰਤ ਮਾਨ ਦਾ ਖੁਦ ਦਾ ਏਰੀਆ ਹੈਗਾ ਤੇ ਇੱਥੋਂ ਸਾਤੋਂ ਵੋਟਾਂ ਲੈ ਕੇ ਜਿੱਤਿਆ ਹੋਇਆ ਹੈ, ਉਹਨੂੰ ਇਹ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਹੈ। ਪਰਸੋਂ ਸਾਡੇ ਦੂਏ ਪਾਸੇ ਲਈਆਂ ਨੇਗੀਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਇਹ ਚਿੱਟੇ ਵਾਲੇ ਬੰਦੇ ਨੇ, ਇਹਨਾਂ ਤੇ ਗੌਰ ਕਰਨੀ ਚਾਹੀਦੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਤੇ ਧਿਆਨ ਦੇਣਾ ਚਾਹੀਦਾ ਹੈ।
ਠੀਕ ਆ ਜੀ।
ਹਾਂਜੀ।
ਹਾਂ ਬਾਈ ਜੀ, ਜਿਹੜਾ ਆਹ ਕੰਮ ਹੋਇਆ ਹੋਇਆ ਇਹ?
ਇਹ ਰਾਤ ਦਾ ਕੰਮ ਹੋਇਆ ਹੋਇਆ ਜੀ, ਇਹ ਮੋਟਰਾਂ ਤੋਂ ਇਕੱਠੀਆਂ ਕਰਕੇ ਲਿਆ ਕੇ ਉਰੇ ਸਾਰੀਆਂ ਤਾਰਾਂ ਫੂਕੀਆਂ ਨੇ।
ਠੀਕ ਆ ਜੀ।
ਹਾਂਜੀ। ਇੱਕ ਬੇਨਤੀ ਇਹ ਹੈਗੀ ਕਿ ਸਾਡੇ ਇੱਥੇ ਖੇਤਾਂ ਦੇ ਵਿੱਚ ਊਂ ਪਹੀ ਇਹ ਕਿਸੇ ਪਾਸੇ ਨਹੀਂ ਚੱਲਦੀ ਹੈਗੀ, ਇਹ ਪਹੀ ਗਾਹਾਂ ਸੂਆ ਬੰਦ ਹੁੰਦੀ ਹੈ। ਇਹ ਪਹੀ ਜਿਹੜੀ ਆਉਂਦੀ ਹੈ, ਇੱਥੇ ਨਸ਼ਈ ਆਉਂਦੇ ਨੇਗੇ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਇਹ ਪਹੀ ਤੇ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਇੱਧਰ ਚਿੱਟੇ ਵਾਲੇ ਬੰਦੇ ਆਉਂਦੇ ਨੇ, ਸਾਰੇ ਗਵਾਹ ਨੇਗੇ ਇਹ ਚੀਜ਼ਾਂ ਦੇ ਸਾਡੀਆਂ ਮੋਟਰਾਂ ਵਾਲੇ ਬੰਦੇ ਵੀ। ਕਿਰਪਾ ਕਰਕੇ ਥੋੜੀ ਜਿਹੀ ਇਹ ਮੋਟਰਾਂ ਤੇ ਆ ਕੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਇਹਨਾਂ ਨੂੰ ਮਾੜੀ ਨੱਥ ਪਾਈ ਜਾਵੇ।
ਹਾਂਜੀ।
ਹਾਂ,
ਜਿਹੜਾ ਉਹ ਆਪ ਹੀ ਨਾ ਕਹੇ।
ਆਵੇ ਨਾ ਇਸ ਮੋਟਰ ਇਹ ਪਹੀ, ਜੇ ਕੋਈ ਫੜਿਆ ਗਿਆ ਚਿੱਟੇ ਵਾਲਾ ਜਾਂ ਕੋਈ ਵੀ ਫੜਿਆ ਗਿਆ ਬਿਨਾਂ ਮੋਟਰਾਂ ਤੋਂ, ਅਸੀਂ ਉਹਦੇ ਕਟਾਈ ਵੀ ਕਰਾਂਗੇ, ਅਸੀਂ ਕਾਰਵਾਈ ਵੀ ਕਰਾਵਾਂਗੇ।
ਠੀਕ ਆ ਜੀ।
ਹਾਂ।
ਚਲੋ ਜੀ, ਹਾਂਜੀ ਦੱਸੋ।
ਹਾਂਜੀ, ਦੋ ਦੋ ਮੋਟਰਾਂ ਨੇ ਜੀ ਮੇਰੀਆਂ, ਦੋਨਾਂ ਦੀਆਂ ਤਾਰਾਂ ਵੱਢੀਆਂ ਗਈਆਂ।
ਠੀਕ ਆ ਜੀ। ਹਾਂਜੀ।
ਇਸੇ ਕਣਕ
ਪਹਿਲਾਂ ਕਣਕ ਮੱਚ ਗਈ ਸਾਡੀ ਵੀ। ਚੋਰਾਂ ਨੂੰ ਬੇਨਤੀ ਹੈ ਵੀ ਰਹਿਮ ਕਰੋ ਸਾਡੇ ਤੇ ਕੁਛ।
ਇਹ ਅੰਕਲ ਜੀ ਨੇ ਆਪਣੇ ਕਿਸਾਨ ਨੇ, ਇਹਨਾਂ ਦੀ ਭਰਾਵੋ ਪਹਿਲਾਂ ਕਣਕ ਦੀ ਖੜੀ ਫਸਲ ਨੂੰ ਵੀ ਅੱਗ ਲੱਗੀ ਦੀ। ਦੇਖੋ ਤੁਸੀਂ ਕਿਸਾਨ ਵਿਚਾਰਾ ਕਿੱਧਰ ਜਾਵੇ, ਪਹਿਲਾਂ ਕਣਕ ਦਾ ਨੁਕਸਾਨ ਹੋ ਗਿਆ, ਹੁਣ ਇਹ ਜਿਹੜੇ ਚੋਰ ਨੇਗੇ ਉਹ ਕੇਬਲ ਤਾਰਾਂ ਵੱਢੀ ਜਾਂਦੇ ਆ ਮੋਟਰਾਂ ਦੇ ਉੱਪਰੋਂ। ਇੱਥੇ ਬਾਈ ਪਹਿਲਾਂ ਬਹੁਤ ਨੁਕਸਾਨ ਹੋਇਆ ਸੀ ਕਣਕ ਦਾ, ਤੁਸੀਂ ਵੀਡੀਓ ਦੇਖੀ ਹੈਗੀ। ਉਹੀ ਖੇਤਾਂ ਦੇ ਵਿੱਚ ਹੁਣ ਫੇਰ ਖੜੇ ਆਂਗੇ ਜਿੱਥੇ ਹੁਣ ਫੇਰ ਇਹ ਚੋਰਾਂ ਨੇ ਵਾਰਦਾਤ ਕੀਤੀ ਆ। ਇਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜੀ ਪ੍ਰਸ਼ਾਸਨ ਨੂੰ। ਲਓ ਬਾਈ ਜੀ, ਆ ਇੱਕ ਤੁਹਾਨੂੰ ਮੋਟਰ ਦਿਖਾਉਂਦੇ ਆ ਜਿੱਥੋਂ ਤਾਰ ਵੱਢੀ ਗਈ ਆ। ਆ ਸਾਡੇ।
ਦੇਖੋ ਜੀ, ਇਹ ਪੰਜ ਫੁੱਟ ਦਾ ਟੋਟਾ ਹੈ ਹੀ ਨਹੀਂ, ਚਾਰ ਫੁੱਟ ਦਾ ਟੋਟਾ ਹੈਗਾ।
ਹਾਂ ਜੀ,
ਇਹ ਵੀ ਨਹੀਂ ਛੱਡਿਆ ਹੈਗਾ ਚੋਰਾਂ ਨੇ। ਕਿਰਪਾ ਕਰਕੇ ਇਹ ਜਿਹੀਆਂ ਮੋਟਰਾਂ ਦੇ ਟੋਟੇ ਦਾ ਛੱਡ ਦਿਓ ਯਾਰ, ਕਾਹਨੂੰ ਤੁਸੀਂ ਸਾਨੂੰ ਹੈਰਾਨ ਕਰ ਦਿਓ ਜ਼ਿਮੀਂਦਾਰਾਂ ਨੂੰ।
ਬਿਲਕੁਲ। ਆਹ ਤਾਂ ਹੈਰਾਨ ਕਰਨ ਵਾਲੀ ਗੱਲ ਹੀ ਆ।
ਹੈ ਇੰਨੇ ਟੋਟੇ ਤੇ ਗੱਲ ਤਾਂ ਕੋਈ ਵੱਡੀ ਉਹ ਨਹੀਂ ਹੈਗੀ, ਹੁਣ ਸਾਨੂੰ ਬਿਪਤਾ ਛੇੜਤੀ ਇਹ ਚੀਜ਼ਾਂ ਪਿੱਛੇ ਜੀ।
ਆਹ ਦੇਖ ਲਓ, ਸਿਰਫ ਪੰਜ ਫੁੱਟ ਦਾ ਮਸਾਂ ਹੀ ਆ ਟੋਟਾ। ਲਓ ਆਹ ਬੋਰ ਆ ਬਹੁਤ ਕਰਤਾ।
ਹੁਣ ਇਹਨੂੰ ਜੋੜ ਨੂੰ ਜੇ ਲਾਉਣੇ ਆਗੇ ਤਾਂ ਇਹ ਜੋੜ ਬਾਈ ਜੀ ਗੇੜੀ ਤੋਂ ਬਿਨਾਂ ਜੋੜ ਨਹੀਂ ਲੱਗ ਰਿਹਾ।
ਸਹੀ ਗੱਲ ਆ।
ਇਹ ਜੋੜ ਨੂੰ ਅਸੀਂ ਮੋਟਰ ਨਾਲ ਗੇੜੀ ਚੱਕਾਂਗੇ। ਹੁਣ ਇੱਥੇ ਡਰਾਈਡ ਨਹੀਂ ਕਿਸੇ ਲੋਟ ਆ ਰਿਹਾ ਗੇੜੀ, ਸਾਨੂੰ ਬੜਾ ਦੁੱਖ ਛੱਡੇ ਹੈ।
ਬਿਲਕੁਲ।
ਕਿਰਪਾ ਕਰਕੇ ਤੇ ਪ੍ਰਸ਼ਾਸਨ ਨੂੰ ਥੋੜੀ ਜਿਹੀ ਧਿਆਨ ਦੇਣਾ ਚਾਹੀਦਾ ਹੈ।
ਹਾਂਜੀ ਹਾਂਜੀ
ਇਹ ਚੀਜ਼ਾਂ ਤੇ ਪੂਰਾ ਗੌਰ ਕਰੇ ਪ੍ਰਸ਼ਾਸਨ। ਪਹਿਲਾਂ ਵੀ ਲਹੀਆਂ ਜਾਂਦੀਆਂ, ਹੁਣ ਬਿੰਦੇ ਬਿੰਦੇ ਕੀ ਕਹੀਏ ਸਰਕਾਰ ਨੂੰ ਇਹ ਚੀਜ਼ਾਂ ਤੇ, ਭਗਵੰਤ ਮਾਨ ਨੂੰ ਵੀ ਆਪਦੇ ਏਰੀਏ ਤੇ ਥੋੜਾ ਜਿਹਾ ਧਿਆਨ ਦਾ ਦੇਣ ਦਾ ਹੱਕ ਹੈ।
ਬਿਲਕੁਲ ਜੀ।
ਹਾਂਜੀ।
ਠੀਕ ਆ ਜੀ। ਆਹ ਦੇਖੋ ਬਾਈ, ਲੈ ਆ ਵੀ ਪੰਪਾਂ ਦੇ ਵਿੱਚੋਂ ਲੈ ਕੇ ਕੱਢ ਕੇ ਸਮਾਨ ਪਿੱਤਲ ਦਾ। ਆਹ ਨਿਊਜ਼ਲਾ ਨਿਊਜ਼ਲਾ ਸਿਲੰਡਰ ਸਭ ਲੈ ਗਏ ਜੀ ਚੱਕ ਕੇ। ਆਹ ਜਿੰਦੇ ਭੰਨ ਤੇ ਕੋਠਿਆਂ ਦੇ। ਆਹ ਦੇਖੋ, ਆਹ ਬਹਿ ਜਾਂਦਾ ਭੰਨਿਆ।
ਮੱਕੀ ਦੇ ਦੋ ਗੱਟੇ,
ਲਓ ਜੀ, ਦੋ ਗੱਟੇ ਬਾਈ ਦੇ ਮੱਕੀ ਦੇ ਲੈ ਗਏ ਚੱਕ ਕੇ। ਆਹ ਦੇਖੋ,
ਇੱਕ ਚੀ ਲੈ ਗਏ, ਪੇਚਕਸ, ਪਲਾਸ,
ਇੱਕ ਉਹ ਅਲਮਾਰੀ ਦੇ ਅੰਦਰ ਉਹਦਾ ਵੀ ਜਿੰਦਾ ਭੰਨਿਆ ਇਹਨਾਂ ਨੇ। ਦੇਖੋ ਤੁਸੀਂ ਵੀ ਕਿੰਨਾ ਸਮਾਨ ਪਿਆ ਕੋਠੇ ਦੇ ਵਿੱਚ,
ਪੇਚਕਸ, ਪਲਾਸ, ਕੋਲਗੇਟ ਵੀ, ਖਾਣ ਵਾਲਾ ਸਮਾਨ ਵੀ ਚੱਕ ਕੇ ਲੈ ਗਏ।
ਬਹੁਤ ਸਮਾਨ ਲੈ ਗਏ ਜੀ ਹੋਰ ਵੀ ਨਿੱਕੀਆਂ ਮੋਟੀਆਂ ਚੀਜ਼ਾਂ ਚੱਕ ਕੇ।
ਖਾਣ ਵਾਲਾ ਵੀ, ਖਾਣ ਵਾਲਾ ਵੀ ਸਮਾਨ ਸਾਰਾ ਲੈ ਗਏ।
ਆਹ ਦੇਖੋ ਬਾਈ ਲਵੇ ਸਮਾਨ ਹੀ ਬਹੁਤ ਪਿਆ ਜੀ ਬਾਈ ਦੇ ਕੋਠੇ 'ਚ। ਦੇਖੋ ਆਹ ਵੀ ਲੈ ਗਏ ਜੀ ਚੱਕ ਕੇ।
ਆਮ ਇਹਦੇ ਚ ਸਮਾਨ ਹੈ
ਜਲਦਾ ਵੀ ਕੱਢਿਆ।
ਕਰਦਾ ਵੀ ਛੱਡੇ ਦੱਸੋ ਕੀ।
ਕੀ ਕਰੂਗਾ ਯਾਰ ਬੰਦਾ? ਦੇਖੋ ਇਹਨਾਂ ਦਾ ਤਾਂ ਬਹੁਤ ਦੁਖੀ ਹੋਏ ਬੈਠੇ ਆ ਕਿਸਾਨ ਸਾਡੇ। ਇਹਦਾ ਕੋਈ ਬਹੁਤ ਬਈ ਫੈਸਲਾ ਲੈਣਾ ਚਾਹੀਦਾ ਸਰਕਾਰ ਨੂੰ ਵੀ, ਕਿਸਾਨਾਂ ਨੂੰ ਵੀ, ਸਾਡੇ ਪਿੰਡ ਨੂੰ ਵੀ ਇਕੱਠੇ ਇੱਕ ਮਿੱਕ ਹੋ ਕੇ ਇਹਨਾਂ ਦੇ ਖਿਲਾਫ ਧਰਨਾ ਧੁਰਨਾ ਲਾਉਣਾ ਚਾਹੀਦਾ ਬਾਈ, ਫੇਰ ਕੋਈ ਗੱਲ ਬਣਨੀ ਹੈਗੀ।
ਆਪਾਂ ਕਿਹਨਾਂ ਜੋ ਤਾਂ ਚਾਰ ਜਣੇ ਨੇ ਇਹ ਗੱਲ ਸੁਣ ਸਹੀ ਦੱਸੀ ਇਹਦਾ ਲੋਕ ਤੁਰਦੇ ਨਹੀਂ। ਇਸ ਤਾਂ ਕੱਲ ਵੀ ਦੋ
ਆਹ ਬੋਤਲ ਪੈਟਰੋਲ ਪੈ ਦੀ ਇੰਜਣ ਚ ਪਾਉਣ ਵਾਸਤੇ ਰੱਖਿਆ ਹੋਇਆ, ਇਹ ਪੈਟਰੋਲ ਵੀ ਲੈ ਕੇ ਜਾ ਕੇ ਅੱਗ ਦੇ
ਕੋਈ ਬੱਚਾ ਨਹੀਂ ਇੱਕ ਐਪਲੀਕੇਸ਼ਨ ਅਜੇ ਮੇਰੇ ਕੋਲ ਸਾਰਿਆਂ ਨੂੰ
ਕੁਛ ਨਹੀਂ ਛੱਡਦੇ ਬਾਈ, ਇਹਦੇ ਨਾਲ ਤਾਰਾਂ ਬਚਾਈਆਂ ਹੋਣਗੀਆਂ, ਤਾਰਾਂ ਬਚਾਈਆਂ ਹੋਣਗੀਆਂ।
ਇਹਦੇ ਨਾਲ ਬਚਾਈ ਹੈ।
ਉੱਥੇ ਚੱਲਦੇ ਆਪਾਂ। ਜੇ ਨੌ ਵੀ ਧਰਨੇ ਪੈਣਗੇ, ਨੌ ਧਰਾਂਗੇ, ਸਿੱਧੀ ਰੱਖੋ।
ਸਿੱਧੇ ਨਾਲ ਰੱਖੋ ਯਾਰ, ਭੈਣ ਦੀ ਗੱਲ ਲਗਾ।
ਕਿਉਂ ਉਹਨਾਂ ਕੋ ਫਾੜ ਪੂਰੇ ਭੈਣ ਦੇ ਯਾਰ, ਉਹ ਉਹ ਸਾਰਾ ਨੁਕਸਾਨ ਕਰੀ ਜਾਂਦੇ ਨੇ ਆਪਣਾ ਵੀਹ ਵੀਹ ਹਜ਼ਾਰ ਦਾ।
ਹੋਰ ਮੈਂ ਹੁਣ ਮੇਰੀ ਗੱਲ
ਇੱਕ ਤਾਂ ਮੱਗਰ ਦਾ ਹੁੰਦਾ ਹੀ ਆ
ਹਾਂ,
ਸੁਣੋ, ਹੁਣ ਕਿਹੜਾ ਨਿਬੜ ਜਿਹੜੀ ਦੁਬਾਰੇ ਪਾਵੋਗੇ ਉਹਨੂੰ ਵੀ ਲੈ ਜਾਣਗੇ।
ਯਾਰ ਆਪਣੇ ਵੀਰ ਦਾ ਵੱਡਾ, ਉਹਨੂੰ ਵੀ ਲਿਆਣਗੇ।
ਉਹ ਵੀ ਲਿਆਣਗੇ ਜੀ।
ਜੇ ਹੁਣ ਅੱਗੇ ਹੁੰਦਾ ਵੀ ਅੱਗੇ ਐ ਹੁੰਦਾ ਭਾਈ ਵਾਧੂ ਪਾ ਦੋ ਟੋਟਾ, ਹੁਣ ਜੇ ਵਾਧੂ ਨਹੀਂ ਪਾਉਂਦਾ ਦਸ ਦਸ ਫੁੱਟ ਤੇ ਜੋੜ ਹੋਈ ਜਾਊ।
ਸਾਡੇ ਲੈ ਕੇ ਗਏ ਨੇ ਸਾਡੇ ਸਾਲ ਦੇ ਸਾਹਮਣੇ ਉੱਤੇ ਵੱਜਦਾ ਥੱਲੇ ਫੁੱਟ ਸਾਡੇ ਸਾਲ ਦੇ ਵਿੱਚ ਵਿੱਚ ਹੀ ਤਿੰਨ ਵਾਰ ਲੈ ਗਏ ਸਾਡੀਆਂ, ਤਿੰਨ ਵਾਰ ਲੈ ਗਏ ਸਾਡੇ ਤੇ।
ਦੂਜੀ ਗੇਰ ਤਾਂ ਇੱਧਰ ਵੀ ਚੱਕ ਵੱਜ ਗਈ।
ਉਦੋਂ ਅੱਗ ਲੱਗ ਜਾਂਦੀ ਸੀ ਕਣਕਾਂ ਨੂੰ ਉਦੋਂ।
ਲੱਗ ਜਾਂਦੀ ਆ ਭਾਈ ਜਦੋਂ
ਜੇ ਅਸੀਂ ਨਾ ਭਜਾਉਂਦੇ ਤੜਕੇ ਜਾ ਕੇ, ਦੂਜੇ ਦਿਨ ਬਾਅਦ ਅਸੀਂ ਕਣਕ ਵੱਢਦੇ ਆ ਇੱਥੇ ਤਾਰਾਂ।
ਹੈ ਉਹਨਾਂ ਨੂੰ ਕੀ ਦੱਸੀਏ, ਕੋਠੇ ਤੋਂ ਕੀ ਕੀ ਚੱਕ ਕੇ ਲੈ ਗਏ।
ਹਾਂ ਜੀ, ਚਲੋ।
ਇੱਕ ਜੀ ਇੱਥੇ ਜੰਗਲ ਆ ਸਾਡੇ ਕੋਲੇ, ਖੇਤਾਂ ਦੇ ਲਵੇ ਥੋੜਾ ਜਿਹਾ ਪਿਆ ਹੈ, ਬਾਬਿਆਂ ਦੀ ਜਗ੍ਹਾ ਹੈਗੀ, ਕਾਤਰੋਂ ਦੇ ਮੰਨਦੇ ਨੇ।
ਠੀਕ ਹੈ ਜੀ।
ਇੱਥੇ ਆ ਕੇ ਦਿਨੇ ਨਾ ਦਿਨੇ ਵੀ ਆਉਂਦੇ ਨੇ, ਸੁੱਖਾ ਵੀ ਮਾਰਦੇ ਨੇ, ਉਹ ਅੰਦਰ ਵੜ ਕੇ ਹੀਂਸ ਨੇਗੇ, ਉਹਨਾਂ 'ਚ ਵੜ ਕੇ ਟੀਕੇ ਵੀ ਲਾਉਂਦੇ ਨੇ, ਚਿੱਟਾ ਵੀ ਪੀਂਦੇ ਨੇ ਆ ਕੇ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਚੀਜ਼ਾਂ ਤੇ ਵੀ ਥੋੜੀ ਜਿਹੀ ਗੌਰ ਕਰੀ ਜਾਵੇ ਵੀ ਇੱਥੇ ਜਿਹੜੇ ਜੰਗਲ 'ਚ ਬੰਦੇ ਆਉਂਦੇ ਨੇ, ਪ੍ਰਸ਼ਾਸਨ ਨੂੰ ਹੁਣ ਸੀਏ ਇਹਨਾਂ ਨੂੰ ਸਭ ਕੁਝ ਸੀਆਈਡੀ ਜਾਂਦੀ ਹੋਈ ਹੈ, ਪ੍ਰਸ਼ਾਸਨ ਇਹ ਚੀਜ਼ਾਂ ਤੇ ਗੌਰ ਨਹੀਂ ਕਰ ਰਿਹਾ। ਭਗਵੰਤ ਮਾਨ ਨੂੰ ਬੇਨਤੀ ਹੈ ਕਿ ਸਾਨੂੰ ਮਜਬੂਰਨ ਧਰਨੇ ਨਾ ਲਾਉਣੇ ਪੈ ਜਾਣ, ਅਸੀਂ ਬਹੁਤ ਔਖੇ ਹੋਏ ਪਏ ਹਾਂ। ਜਦ ਅੱਜ ਇੱਧਰ ਵੀਹ ਪੱਚੀ ਮੋਟਰਾਂ ਦੀਆਂ ਕੇਬਲਾਂ ਰਹੀਆਂ ਲਈਆਂ ਨੇ, ਪੱਚੀ ਤੀਹ ਦੀਆਂ ਪਰਸੋਂ ਹੀ ਲਈਆਂ ਨੇ, ਉਹ ਦੂਜੀ ਸਾਈਡ ਲਈ ਗਈਆਂ ਸਾਡੇ ਪਿੰਡ ਦੀ ਘਨੌਰੀ ਦੀ। ਜੇ ਘਨੌਰੀ ਦੇ ਲੋਕ ਸਾਡੇ ਸ਼ੇਰਪੁਰ ਥਾਣੇ ਜਾਂਦੇ ਨੇ, ਉਹ ਕਹਿੰਦੇ ਨੇ ਜਿਹੜੀਆਂ ਛੋਟੀ ਘਨੌਰੀ 'ਚ ਲਈਆਂ ਨੇ ਅਖੇ ਮੋਟਰਾਂ ਉਹ ਅਹ, ਸ਼ੇਰਪੁਰ ਥਾਣੇ ਨੂੰ ਪੈਂਦੀਆਂ ਨੇ, ਫਿਰ ਧੂਰੀ ਵਾਲੇ ਕਹਿੰਦੇ ਨੇ ਜੀ।
ਧੂਰੀ। ਠੀਕ।
ਜੇ ਹੁਣ ਇਹ ਸ਼ੇਰਪੁਰ ਵਾਲੇ ਆ, ਫਿਰ ਤਾਂ ਅਸੀਂ ਦੋ ਪਿੰਡ ਪਾੜ ਕੇ ਤੁਰਾਂਗੇ ਨਾ ਅਸੀਂ ਇਹ ਚੀਜ਼ਾਂ ਪਿੱਛੇ ਵੀ, ਫਿਰ ਸਾਡੇ ਪਿੰਡ ਨੂੰ ਪ੍ਰਸ਼ਾਸਨ ਵੀ ਇਹ ਪ- ਪਾਟਣ ਦੇ ਵਿੱਚ ਜ਼ੋਰ ਲਾ ਰਿਹਾ ਹੈ। ਇਹ ਨਾ ਕਿਰਪਾ ਕਰਕੇ ਕਰੀ ਜਾਵੇ। ਅਸੀਂ ਰਿਪੋਰਟ ਉੱਥੇ ਦੇਵਾਂਗੇ, ਜਿਹੜੀਆਂ ਘਨੌਰੀ ਦੀਆਂ ਮੋਟਰਾਂ ਸਾਨੂੰ ਜੋ ਥਾਣਾ ਪੈਂਦਾ ਹੈ। ਅਸੀਂ ਧੂਰੀ ਥਾਣੇ ਨੂੰ ਦਿੱਤੀ ਹੈ ਬਈ ਰਿਪੋਰਟ ਹੈ ਪਰਸੋਂ ਦੀ, ਪਰਸੋਂ ਮੁੰਡੇ ਜਾ ਕੇ ਲਿਖਤੀ ਰੂਪ ਦੇ ਵਿੱਚ ਰਿਪੋਰਟ ਦੇ ਕੇ ਆਏ ਨੇ। ਕਿਰਪਾ ਕਰਕੇ ਤੇ ਗੌਰ ਕੀਤੀ ਜਾਣੀ ਚਾਹੀਦੀ ਹੈ। ਮੇਰੇ ਬਾਅਦ ਇਹ ਬੋਲ ਰਹੇ ਨੇ, ਲੈ ਬੋਲੀ।
ਹਾਂਜੀ, ਦੱਸੋ ਜੀ।
ਸਾਡੇ ਜੀ ਇਹ ਬੇਨਤੀ ਆ ਵੀ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਖੇਤਾਂ ਦੀਆਂ ਮੋਟਰਾਂ ਦੀਆਂ ਕੇਬਲਾਂ ਲੈ ਜਾਂਦੀਆਂ ਨੇ। ਪਹਿਲਾਂ ਪਰਸੋਂ ਲੈ ਕੇ ਹਟੀਆਂ ਨੇ ਵੀਹ ਪੱਚੀ ਮੋਟਰਾਂ ਦੀਆਂ, ਪੰਦਰਾਂ ਵੀਹ ਮੋਟਰਾਂ ਦੀਆਂ ਅੱਜ ਕੇਬਲਾਂ ਲੈ ਗਈਆਂ ਜੀ। ਕਿਸੇ ਦੀ ਸੌ ਫੁੱਟ ਕੇਬਲ ਲੈ ਗਈ, ਕਿਸੇ ਦੀ ਅੱਸੀ ਫੁੱਟ ਕੇਬਲ ਲੈ ਗਈ। ਜਿਹੜੀਆਂ ਮੋਟਰਾਂ ਦੇ ਕੋਠੇ ਸੀ ਉਹਨਾਂ ਦੇ ਜਿੰਦੇ ਤੋੜ ਕੇ ਜਿੰਨਾ ਅੰਦਰ ਪਿਆ ਸੀ ਸਮਾਨ ਉਹ ਚੱਕ ਕੇ ਲੈ ਗਏ। ਇਹ ਕੰਮ ਨਸ਼ੇੜੀ ਕਰਦੇ ਨੇ ਜੀ, ਕੋਈ ਬਾਹਰੋਂ ਵੀ ਨਹੀਂ ਆਉਂਦੇ, ਸਾਡੇ ਪਿੰਡ 'ਚ ਹੀ ਬਹੁਤ ਨੇ।
ਇਹ ਬਾਈ ਕਿਹੜੇ ਰਸਤੇ ਉੱਪਰ ਹੋਈ ਹੈ ਚੋਰੀ?
ਇਹ ਅੱਕਾ ਸਿੱਧੀ ਵਾਲਾ ਰਸਤਾ ਵੱਜਦਾ ਜੀ, ਇਹ ਅੱਗੇ ਰਸਤਾ ਪਾਸ ਵੀ ਨਹੀਂ ਹੁੰਦਾ, ਪਰ ਸਾਰਾ ਦਿਨ ਨਸ਼ੇੜੀ ਇੱਥੇ ਗੇੜੇ ਕੱਢਦੇ ਰਹਿੰਦੇ ਨੇ।
ਠੀਕ ਹੈ ਜੀ।
ਤੇ ਇੱਥੇ ਜਦੋਂ ਟਾਈਮ ਲੱਗਦਾ, ਪਹਿਲਾਂ ਵੀ ਚੋਰੀਆਂ ਕਰ ਚੁੱਕੇ ਨੇ, ਹੁਣ ਫੇਰ ਚੋਰੀਆਂ ਕਰਕੇ ਜੀ। ਪਹਿਲਾਂ ਹੀ ਨੁਕਸਾਨ ਬਹੁਤ ਹੋ ਜਾਂਦਾ। ਜਿਹੜੀਆਂ ਕੇਬਲਾਂ ਨੇ ਉਹ ਬਿਲਕੁਲ ਪਾਈਪ ਦੇ ਬੋਰ ਦੇ ਜੜ ਚੋਂ ਵੱਢਤੀਆਂ ਜੀ, ਗੇੜੀਆਂ ਲਿਆਉਣੀਆਂ ਪੈਣਗੀਆਂ। ਕਈ ਕਿਸਾਨਾਂ ਦੇ ਤਾਂ ਗੇੜੀ ਲਾਉਣ ਨੂੰ ਵੀ ਥਾਂ ਹੈ ਨਹੀਂ ਜੀ।
ਠੀਕ ਆ ਜੀ,
ਦੱਸੋ ਇਹਦਾ ਕੀ ਕਰਾਂਗੇ? ਦੁਬਾਰੇ ਲਾਵਾਂਗੇ ਫੇਰ ਵੀ ਕੀ ਪਤਾ ਦੁਬਾਰੇ ਫੇਰ ਵੱਢ ਕੇ ਲੈ ਜਾਣਾ। ਇਹ ਕੰਮ
ਤਿੰਨ ਤਿੰਨ ਵਾਰ ਵੱਢ
ਬਿਲਕੁਲ
ਸਾਰਾ ਨਸ਼ੇ ਵਾਲੇ ਕਰਦੇ ਨੇ ਜੀ, ਨਸ਼ੇ ਵਾਲੀ ਪਿੰਡ ਦੀ ਜ਼ਿਆਦੇ ਨੇ ਜੀ ਜਿਹੜੇ ਕੰਮ ਕਰਨ ਵਾਲੇ ਨੇ, ਕੋਈ ਬਾਹਰੋਂ ਵੀ ਨਹੀਂ ਆਉਂਦੇ ਜੀ।
ਧਰਨਾ ਲਾਵਾਂਗੇ ਜੀ।
ਜੇ ਸਾਡਾ ਕੋਈ ਨਾ ਹੱਲ ਹੋਇਆ ਜੀ ਤਾਂ ਅਸੀਂ ਧਰਨਾ ਲਾਵਾਂਗੇ।
ਦੁਬਾਰਾ ਕਿ ਅੱਜ ਅਸੀਂ ਥਾਣੇ ਦੇ
ਦੁਬਾਰਾ ਫੇਰ ਸਾਨੂੰ ਅੱਜ ਅਸੀਂ ਥਾਣੇ ਜਾਣਾ ਪੈਣਾ ਜੀ। ਇਸੇ ਤਰ੍ਹਾਂ ਕੰਮ ਚੱਲਦਾ ਰਿਹਾ, ਅਸੀਂ ਕੀ ਕਰਾਂਗੇ ਜੀ? ਸਾਡਾ ਡੇਢ ਦੋ ਲੱਖ ਰੁਪਏ ਦਾ ਨੁਕਸਾਨ ਹੈ ਇਹ ਕਿਸਾਨਾਂ ਦਾ। ਦੁਬਾਰੇ ਲਾਵਾਂਗੇ ਫੇਰ ਲੈ ਜਾਣਗੇ। ਅਸੀਂ ਵਾਧੂ ਕੇਬਲ ਵੀ ਨਹੀਂ ਪਾਉਣ ਜੋਗਰੇ ਜੀ, ਇਹ ਜਦੋਂ ਪਾਉਣੇ ਉਹ ਲਾਹ ਕੇ ਲੈ ਜਾਂਦੇ ਨੇ।
ਬਿਲਕੁਲ ਜੀ, ਇਹ ਚੀਜ਼ ਦਾ ਕੋਈ ਹੱਲ ਹੋਣਾ ਚਾਹੀਦਾ ਪੱਕੇ ਤੌਰ ਤੇ ਪ੍ਰਸ਼ਾਸਨ ਨੂੰ।
ਚੱਲ ਤੂੰ ਬੋਲ ਲਗਾ।
ਆਹ ਸਾਡੇ ਕਿਸਾਨ ਨੇ ਜਿਨ੍ਹਾਂ ਦੀਆਂ ਪਰਸੋਂ ਤਾਰਾਂ ਲੜੀਆਂ ਦੀ, ਇਹ ਵੀ ਆਏ ਹੋਏ ਨੇ।
ਇੱਕ ਗੱਲ ਕਹਿਣੀ ਚਾਹੁੰਦੇ ਆ ਜੀ, ਦੇਖੋ ਵੀਡੀਓ ਤਾਂ ਅਸੀਂ ਬਣਾਉਣਾ, ਹਰ ਰੋਜ਼ ਬਣਾਉਣੇ ਆ, ਪਰ ਜਿਵੇਂ ਹੁਣ ਅਸੀਂ ਇੱਥੇ ਪੰਦਰਾਂ ਵੀਹ ਜਾਣੇ ਇਕੱਠੇ ਹੋਏ ਆ, ਵੀ ਸਾਰਿਆਂ ਨੂੰ ਅਸੀਂ ਤਾਂ ਬੇਨਤੀ ਕਰਦੇ ਆ ਵੀ ਐ ਨਾ ਦੇਖੋ ਵੀ ਮੇਰੀ ਤਾਰ ਨਹੀਂ ਵੱਢੀ ਗਈ ਆਪਾਂ ਨੂੰ ਜਾਣਾ ਨਹੀਂ, ਸਾਰੇ ਨਾਲ ਤੁਰੋ ਜੇ ਕੋਈ ਹੱਲ ਪੱਕਾ ਕਰਨਾ ਇਹਨਾਂ ਦਾ।
ਠੀਕ ਆ ਜੀ,
ਨਹੀਂ ਆਪਾਂ ਪਾਈ ਚੱਲੋ ਤਾਰਾਂ ਆਪਣੀਆਂ, ਉਹ ਵੱਢੀ ਜਾਣਗੇ, ਆਪਾਂ ਘਰੇ ਮੌਨ ਨਾਲ ਸੁੱਤੇ ਪਏ ਰਹੋ। ਆਪਾਂ ਤਾਂ ਇਹੀ ਗੱਲ ਕਹਿਣਾ ਵੀ ਵੀਡੀਓ ਬਣਾਉਣ ਵੇਲੇ ਨਾ ਆਇਆ ਕਰੋ ਸਾਰੇ, ਵੀ ਨਾਲ ਜੇ ਥਾਣੇ ਵੀ ਜਾਣਾ ਪੈਂਦਾ ਜਾਓ ਉੱਥੇ, ਸਾਰੇ ਤੁਰੋ।
ਬਿਲਕੁਲ ਬਾਈ, ਜੇ ਸਾਰੇ
ਪਰਸੋਂ ਅਸੀਂ ਗਿਆ, ਅਸੀਂ ਐਪਲੀਕੇਸ਼ਨ ਦੇ ਕੇ ਆਏ ਥਾਣੇ 'ਚ, ਅਸੀਂ ਸਾਰੇ ਚਾਰ ਜਾਣੇ ਰਹਿ ਗਏ। ਪਹਿਲਾਂ ਵੀਡੀਓ ਬਣਾਉਣ ਵੇਲੇ ਪੱਚੀ ਤੀਹ ਜਾਣੇ ਸੀ। ਦੱਸੋ ਇਹ 'ਚ ਸਾਰੇ ਕਿਸਾਨਾਂ ਨੂੰ ਵੀ ਆਪਾਂ ਤਾਂ ਐਂ ਕਹਿਣਾ ਵੀ ਨਾਲ ਤੁਰੋ ਸਾਰਿਆਂ ਦੇ।
ਠੀਕ ਆ ਜੀ, ਉਹੀ ਜੇ ਏਕਾ ਹੋਊ ਬਾਈ ਸਾਰੇ ਬੰਦਿਆਂ ਦਾ, ਫੇਰ ਹੀ ਕੋਈ ਇਹ ਚੀਜ਼ ਦਾ ਹੱਲ ਹੋਊਗਾ।
ਬਾਕੀ ਇਹਦੇ ਸੱਟ ਫੇਟ ਵੀ ਮਾਰ ਸਕਦੇ ਨੇ ਵੇਲੇ।
ਸਾਰੇ ਜਾਣੇ ਰਲ ਮਿਲ ਕੇ ਇਹ ਚੀਜ਼ ਦਾ ਕੋਈ ਹੱਲ ਕੱਢੋ, ਪ੍ਰਸ਼ਾਸਨ ਲਵੇ ਜਾਓ, ਜਾਂ ਕੋਈ ਜੇ ਕੋਈ ਨਹੀਂ ਹੱਲ ਹੋ ਰਿਹਾ ਤਾਂ ਉਹ ਉਹਦੇ ਖਿਲਾਫ ਇਹ ਸਾਡੇ ਕਿਸਾਨ ਵੀਰ ਕਹਿੰਦੇ ਅਸੀਂ ਧਰਨਾ ਵੀ ਲਾਵਾਂਗੇ। ਭਗਵੰਤ ਮਾਨ ਜੀ ਨੂੰ ਵੀ ਬੇਨਤੀ ਆ, ਉਹਨਾਂ ਦਾ ਆਪਦੇ ਹਲਕੇ ਦਾ ਪਿੰਡ ਆ ਜੀ ਘਨੌਰੀ ਕਲਾਂ, ਧੂਰੀ ਹਲਕੇ ਦਾ, ਆਪਦੇ ਹਲਕੇ ਵਿੱਚ ਹੀ ਇੰਨੀਆਂ ਚੋਰੀਆਂ ਹੋਈ ਜਾਂਦੀਆਂ ਨੇ, ਨਸ਼ੇੜੀ ਫਿਰ ਘੁੰਮ ਰਹੇ ਨੇ ਸਰੇਆਮ। ਇੱਧਰ ਵੀ ਧਿਆਨ ਦੇਣ ਦੀ ਜ਼ਰੂਰਤ ਆ। ਅਸੀਂ ਪਰਸੋਂ ਵਾਲੀ ਵੀਡੀਓ 'ਚ ਵੀ ਬੇਨਤੀ ਕੀਤੀ ਸੀ ਬਾਈ, ਹਫ਼ਤੇ ਦੇ ਵਿੱਚ ਐ ਲਾ ਲਓ ਵੀ ਚਾਰ ਦਿਨ ਚੋਰੀ ਹੁੰਦੀ ਹੁੰਦੀ ਆ, ਤਿੰਨ ਕੁ ਦਿਨ ਹੀ ਮਸਾਂ ਲੰਘਦੇ ਹੈਗੇ। ਵੀਡੀਓ ਨੂੰ ਜੀ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਸਾਰੇ ਦੋਸਤਾਂ ਦਾ ਧੰਨਵਾਦ।